ਰੇਸ਼ਮ ਸਿੰਘ ਜੀ ਔਰ ਸਾਡੇ ਪਾਰਟੀ ਦੇ ਜ਼ਿਲ੍ਹੇ ਦੇ ਸੀਨੀਅਰ ਆਗੂ ਮੇਜਰ ਸਿੰਘ ਜੀ, ਕਰਮਪਾਲ ਭੁੱਲਰ ਜੀ। ਜਦੋਂ ਅਸੀਂ 100ਵਾਂ ਸਾਲ ਆਜ਼ਾਦੀ ਦਾ ਮਨਾਵਾਂਗੇ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਅਸੀਂ ਦੁਨੀਆ ਦੀ ਇੱਕ ਨੰਬਰ ਅਰਥ ਵਿਵਸਥਾ ਦੇ ਵਿੱਚ ਅਸੀਂ ਹੋਵਾਂਗੇ। ਅੱਜ ਅਸੀਂ ਚੌ ਬ੍ਰਾਂਡਡ ਚੀਜ਼ ਬਾਹਰਲੀ ਕੰਪਨੀ ਦੀ ਉਹ ਚੰਗੀ ਹੈ, ਪਰ ਇਹ ਗਲਤ ਹੈ। ਕਿਉਂ ਗਲਤ ਹੈ? ਆਪਰੇਸ਼ਨ ਸਿੰਦੂਰ ਹੋਇਆ, ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸਾਡੇ ਦੇਸ਼ ਦੇਸੀ
ਅਤੇ ਦੇਸੀ ਫੁੱਲ ਉਤਪਾਦਾਂ ਦੀ ਵਰਤੋਂ ਕਰਾਂਗਾ।
ਫੁੱਲ ਉਤਪਾਦਾਂ ਦੀ ਵਰਤੋਂ ਕਰਾਂਗੇ
ਅਤੇ ਦੇਸ਼ ਦੇ ਸੈਰ ਸਪਾਟਾ
ਅਤੇ ਦੇਸ਼ ਦੇ ਸੈਰ ਸਪਾਟਾ
ਸਟਾਰਟਰਾਂ ਨੂੰ ਤਰਜੀਹ ਦੇਵਾਂਗਾ।
ਮਲੂਕਾ ਜੀ, ਉਹਨਾਂ ਦੇ ਨਾਲ ਸਾਡੇ ਪਾਰਟੀ ਦੇ ਇਸ ਵਿਧਾਨ ਸਭਾ ਦੇ ਵਿੱਚ ਸਰਕਲ ਪ੍ਰਧਾਨ ਮੌੜ ਦਿਹਾਤੀ ਤੋਂ ਸਤਨਾਮ ਜੀ, ਮਾਈਸਰਖਾਨੇ ਤੋਂ ਮਲਕੀ।
ਆਪਾਂ ਚਾਹੀਏ, ਆਪਾਂ ਇਹਨਾਂ ਗੱਲਾਂ ਨੂੰ ਬਹੁਤੀਆਂ ਅਹਿਮੀਅਤ ਨਹੀਂ ਦਿੰਦੇ ਜਾਂ ਵਿਭਾਗਕ ਦੇ ਨਾਲ ਸੋਚਦੇ ਨਹੀਂ, ਪਰ ਇਹਨਾਂ ਦੀ ਮਹੱਤਤਾ ਬਹੁਤ ਹੈ। ਜੇ ਹਰ ਇੱਕ ਆਦਮੀ, ਹਰ ਇਨਸਾਨ, ਹਰ ਨਾਗਰਿਕ ਆਪਾਂ ਇਹ ਸੋਚਾਂਗੇ ਨਾ, ਜਿਵੇਂ ਸਿਆਣੇ ਕਹਿੰਦੇ ਨੇ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰਦਾ, ਤਾਂ ਫਿਰ ਬਹੁਤ ਵੱਡੀ ਆਪਾਂ ਤਬਦੀਲੀ ਲਿਆ ਸਕਦੇ। ਬਲਬੀਰ ਸਿੰਘ ਜੀ, ਮੰਡਲ ਪ੍ਰਧਾਨ ਮਾਈਸਰਖਾਨਾ, ਬਲਵੀਰ ਚੰਦ ਜੀ, ਬਾਕੀ ਸਾਰੇ ਸਤਿਕਾਰਯੋਗ ਸੱਜਣ, ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪਤਵੰਤੇ ਸੱਜਣ, ਸਾਰੀਆਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਵਧਾਈ ਦਿੰਦਾ ਜੀ, ਮੁਬਾਰਕਬਾਦ ਦਿੰਦਾ ਤੇ ਗੁਰੂ ਮਹਾਰਾਜ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਹਮੇਸ਼ਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ 'ਚ ਰੱਖਣ, ਤੁਹਾਡੀ ਹਰ ਮਨੋਕਾਮਨਾ ਜਿਹੜੀ ਉਹ ਪੂਰੀ ਕਰਨ। ਜੋ ਅੱਜ ਦਾ ਵਿਸ਼ਾ, ਜਿਵੇਂ ਸਾਡੇ ਸਤਿਕਾਰਯੋਗ ਚੀਫ ਗੁਪਤਾ ਜੀ ਨੇ ਤੁਹਾਨੂੰ ਉਹਦੇ ਬਾਰੇ ਦੱਸਿਆ, ਸਾਨੂੰ ਅੱਜ ਜ਼ਰੂਰਤ ਹੈ ਕਿ ਅਸੀਂ ਕਿਵੇਂ ਆਪਣੇ ਇਸ ਦੇਸ਼ ਨੂੰ।
ਹਾਂ, ਹਾਂ, ਕਰੋ।
ਗੁਰਵਿੰਦਰ, ਉਹ ਕਢਾ ਲਓ ਦੋਨੇ ਤਿੰਨ ਜੀ। ਹੈਲੋ। ਹੋ ਜੀ, ਝੋਨੇ ਝਾਨ ਹੋ ਗਏ ਮੇਰੇ।
ਮੈਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵੱਧ ਤੋਂ ਵੱਧ ਭਾਰਤੀ ਉਤਪਾਦਾਂ ਦੀ ਵਰਤੋਂ ਕਰਾਂਗਾ ਅਤੇ ਆਯਾਤ ਕੀਤੀਆਂ ਚੀਜ਼ਾਂ ਦੀ ਬਜਾਏ ਦੇਸੀ ਮਾਲ ਖਰੀਦਾਂਗਾ।
ਮੈਂ Dayal Sodhi, state general secretary BJP Punjab ਤੇ ਕਨਵੀਨਰ ਵਿਧਾਨ ਸਭਾ ਹਲਕਾ ਮੌੜ।
ਅੱਜ ਦਾ ਕੀ ਪ੍ਰੋਗਰਾਮ?
ਅੱਜ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਹਰ ਘਰ ਸਵਦੇਸ਼ੀ ਤੇ ਘਰ ਘਰ ਸਵਦੇਸ਼ੀ ਤੇ ਭਾਰਤ ਨੂੰ ਆਤਮ-ਨਿਰਭਰ ਬਣਾਉਣ ਲਈ ਇੱਕ ਲਹਿਰ ਸ਼ੁਰੂ ਕੀਤੀ ਹੈ। ਉਹ ਲਹਿਰ ਦੇ ਤਹਿਤ ਅਸੀਂ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਸੈਮੀਨਾਰ ਕਰ ਰਹੇ ਹਾਂ। ਅੱਜ ਵਿਧਾਨ ਸਭਾ ਹਲਕਾ ਮੌੜ ਦਾ ਸੈਮੀਨਾਰ ਹੋਇਆ, ਜਿਹਦੇ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਮਲੂਕਾ ਜੀ ਵੀ ਆਏ ਹੈ ਤੇ ਸਾਰੀ ਜਿਹੜੀ ਟੀਮ ਤੁਸੀਂ ਦੇਖਿਆ ਹੀ ਹੈ, ਪਹੁੰਚੇ ਨੇ। ਅਸੀਂ ਇੱਥੇ ਇਹ ਮੈਸੇਜ ਦਿੱਤਾ ਹੈ ਕਿ ਜੇ ਅਸੀਂ ਆਪਣੇ ਦੇਸ਼ ਦੇ ਵਿੱਚ ਬਣਿਆ ਹੋਇਆ ਮਾਲ ਸਵਦੇਸ਼ੀ ਖਰੀਦਾਂਗੇ, ਉਹਦੀ ਆਮਦਨ ਵੀ ਸਾਡੇ ਦੇਸ਼ ਨੂੰ ਹੋਊ, ਟੈਕਸ ਵੀ ਸਾਡੇ ਦੇਸ਼ ਨੂੰ ਜਾਊਗਾ ਤੇ ਸਾਡਾ ਦੇਸ਼ ਹੈ ਜਿਹੜਾ ਉਹ ਮਜ਼ਬੂਤ ਹੋਵੇਗਾ। ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਭਾਰਤ ਨੂੰ ਦੁਨੀਆ ਦੀ ਇੱਕ ਨੰਬਰ ਅਰਥ ਵਿਵਸਥਾ ਬਣਾਉਣਾ ਔਰ ਵਿਕਸਿਤ ਭਾਰਤ 2047 ਜਦੋਂ ਅਸੀਂ 100ਵਾਂ ਸਾਲ ਆਜ਼ਾਦੀ ਦਾ ਮਨਾਵਾਂਗੇ ਤੇ ਉਦੋਂ ਅਸੀਂ ਇੱਕ ਨੰਬਰ ਦੀ ਅਰਥ ਵਿਵਸਥਾ ਤੇ ਲੈ ਕੇ ਜਾਵਾਂਗੇ। ਸੋ ਇਹ ਜਿਹੜੇ ਸਾਡੇ ਆਪਣੇ ਸੈਮੀਨਾਰ ਹੈ, ਇਹ ਹੋਏ ਨੇ ਤੇ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸੁਨੇਹਾ ਦਿੱਤਾ ਹੈ ਕਿ ਆਪਾਂ ਆਪਣੇ ਘਰ ਤੋਂ ਸਵਦੇਸ਼ੀ ਮਾਲ ਖਰੀਦਣਾ ਸ਼ੁਰੂ ਕਰੀਏ ਤਾਂ ਕਿ ਸਾਡਾ ਜਿਹੜਾ ਦੇਸ਼ ਹੈ ਉਹ ਆਤਮ-ਨਿਰਭਰ ਵੀ ਹੋਵੇ ਤੇ ਵਿਕਸਿਤ ਵੀ ਹੋਵੇ।
ਤੇ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਜੀ ਬੂਟਾ ਸਿੰਘ ਬਾਰੇ, ਗ੍ਰਹਿ ਮੰਤਰੀ ਬਾਰੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਮੈਂ ਕਹਿਣਾ ਕਿ ਬੜੀ ਇਹ ਇੱਕ ਨਿੰਦਣਯੋਗ ਘਟਨਾ ਹੈ। ਜੋ ਵੀ ਉਹ ਗੱਲ ਕਹੀ ਗਈ ਹੈ, ਕਿਸੇ ਦੀ ਜਾਤੀ ਬਾਰੇ, ਕਿਸੇ ਦੇ ਰੰਗ ਬਾਰੇ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ। ਔਰ ਉਹਨਾਂ ਨੂੰ ਇਸ ਗੱਲ ਦੇ ਉੱਪਰ ਜਿਹੜਾ ਤੁਸੀਂ ਵੀ ਦੇਖਿਆ ਕਿ ਕਿੰਨਾ ਸਾਰਾ ਜਿਹੜਾ ਐਸਸੀ ਸਮਾਜ ਹੈ ਉਹ ਗੁੱਸੇ ਦੇ ਵਿੱਚ ਹੈ ਔਰ ਮੈਂ ਇਹਦੀ ਪੁਰਜ਼ੋਰ ਨਿੰਦਿਆ ਕਰਦਾ ਹਾਂ। ਤੇ ਇਹਦੇ ਲਈ ਪਾਰਟੀ ਨੂੰ ਵੀ, ਜੇ ਚਾਹੇ ਉਹ ਸਟੇਟ ਦੇ ਪ੍ਰਧਾਨ ਨੇ, ਤੇ ਪਾਰਟੀ ਨੂੰ ਵੀ ਉਹਦੇ ਉੱਪਰ ਐਕਸ਼ਨ ਲੈਣਾ ਚਾਹੀਦਾ।
ਜਿਹੜਾ ਅੱਜ ਭਗਵੰਤ ਮਾਨ ਨੇ ਦਰਬਾਰ ਸਾਹਿਬ ਕਿਹਾ ਹੈ ਵੀ ਕੋਰੀਡੋਰ ਖੋਲ੍ਹਣਾ ਚਾਹੀਦਾ ਕਰਤਾਰ ਸਾਹਿਬ ਤੋਂ।
ਕਰਤਾਰਪੁਰ ਕੋਰੀਡੋਰ ਖੁੱਲੂਗਾ, ਜ਼ਰੂਰ ਖੁੱਲੂਗਾ। ਅਸੀਂ ਵੀ ਡਿਮਾਂਡ ਲਿਖ ਕੇ ਭੇਜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ। ਉਸ ਸਮੇਂ ਕੁਝ ਹਾਲਾਤ ਇਹੋ ਜਿਹੇ ਸੀ, ਉਹ ਬੰਦ ਕਰਨਾ ਪੈ ਗਿਆ। ਸੋ ਸਾਰੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਕਰਤਾਰਪੁਰ ਕੋਰੀਡੋਰ ਜ਼ਰੂਰ ਖੁੱਲ੍ਹੇਗਾ। ਔਰ ਇਹ ਵੀ ਤੁਸੀਂ ਦੇਖੋ ਕਿ ਅੱਗੇ ਵੀ ਜਦੋਂ ਕਰੋਨਾ ਕਾਲ ਆਇਆ, ਉਦੋਂ ਇੱਕ ਵਾਰੀ ਬੰਦ ਹੋ ਗਿਆ ਸੀ ਤੇ ਉਸ ਤੋਂ ਬਾਅਦ ਖੋਲ੍ਹ ਦਿੱਤਾ ਸੀ।
ਇਹ ਜਿਵੇਂ ਮੁਲਕ ਨੂੰ ਮਜ਼ਬੂਤੀ ਤੇ ਖੁਸ਼ਹਾਲੀ ਵੱਲ ਲੈ ਕੇ ਜਾਣ ਵਾਸਤੇ, ਆਤਮ-ਨਿਰਭਰ ਬਣਾਉਣ ਦੇ ਲਈ ਹਰ ਘਰ ਸਵਦੇਸ਼ੀ, ਘਰ ਘਰ ਸਵਦੇਸ਼ੀ ਦਾ ਜਿਹੜਾ ਨਾਅਰਾ ਲੈ ਕੇ ਅਸੀਂ ਚੱਲ ਰਹੇ ਹਾਂ ਤੇ ਜਿੱਥੇ ਹਰ ਹਲਕੇ ਦੇ ਵਿੱਚ ਪਬਲਿਕ ਨੂੰ ਇਸ ਸੰਬੰਧੀ ਲਾਮਬੰਦ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਚਾਈਨਾ ਨੇ ਆਪਣੀ ਆਬਾਦੀ ਨੂੰ ਆਪਣੀ ਤਾਕਤ ਬਣਾਇਆ ਔਰ ਆਪਣੇ ਸਮਾਨ ਨੂੰ ਦੁਨੀਆ ਦੇ ਵਿੱਚ ਪਹੁੰਚਾਇਆ, ਸੋ ਇਸੇ ਤਰ੍ਹਾਂ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ? ਸੋ ਆਪਾਂ ਨੂੰ ਵੀ ਆਪਣੀਆਂ ਚੀਜ਼ਾਂ ਨੂੰ ਅਪਣਾਉਣਾ ਚਾਹੀਦਾ ਹੈ, ਆਪਣੇ ਉਹਨਾਂ ਚੀਜ਼ਾਂ ਨੂੰ ਹੋਰ ਦੁਨੀਆ ਦੇ ਵਿੱਚ ਫੈਲਾਉਣਾ ਚਾਹੀਦਾ ਹੈ, ਤਾਂ ਕਿ ਸਾਡੇ ਹਰ ਇਨਸਾਨ ਨੂੰ ਜਿਹੜਾ ਜੋ ਨਾਗਰਿਕ ਹੈ ਉਹਨੂੰ ਅੱਛਾ ਰੁਜ਼ਗਾਰ ਵੀ ਮਿਲੇ ਔਰ ਉਹ ਆਪਣੀ ਬਣਾਉਣ ਦਾ ਜਿਹੜਾ ਉਹਦਾ ਉਹਨੂੰ ਪੂਰਾ ਮੁੱਲ ਵੀ ਮਿਲੇ ਔਰ ਉਹਦੇ ਹੌਸਲੇ ਵੀ ਬੁਲੰਦ ਹੋਣ ਤੇ ਜਿਹਦੇ ਨਾਲ ਸਾਨੂੰ ਇਨਕਮ ਦੇ ਵਿੱਚ ਵੀ ਵਾਧਾ ਹੋਵੇ, ਸਟੇਟ ਨੂੰ, ਦੇਸ਼ ਨੂੰ ਵੀ ਉਹਦਾ ਫਾਇਦਾ ਹੋਵੇ। ਸੋ ਸਾਨੂੰ ਅੱਜ ਇਸ ਵੇਲੇ ਜ਼ਰੂਰਤ ਹੈ ਕਿ ਜੇ ਅਸੀਂ ਸਾਡੇ ਇਸ ਦੇਸ਼ ਨੂੰ ਮਜ਼ਬੂਤੀ ਵੱਲ ਲੈ ਕੇ ਜਾਣਾ ਤਾਂ ਇਸ ਗੱਲ ਤੇ ਪਹਿਰਾ ਦਈਏ। ਚਾਹੇ ਕੋਈ ਵੀ ਕਾਰਜ ਜਦੋਂ ਆਪਾਂ ਉਹਦੀ ਸ਼ੁਰੂਆਤ ਕਰਦੇ ਹਾਂ, ਉਹ ਦੇਖਣ ਨੂੰ ਇਹ ਲੱਗਦਾ ਹੁੰਦਾ ਹੈ ਕਿ ਸ਼ਾਇਦ ਇਹ ਸੰਭਵ ਨਾ ਹੋ ਸਕੇ, ਪਰੰਤੂ ਦੁਨੀਆ ਦੇ ਵਿੱਚ ਐਸੀ ਕੋਈ ਗੱਲ ਨਹੀਂ ਕਿ ਕੋਈ ਸੰਭਵ ਨਾ ਹੋਵੇ, ਸੰਭਵ ਨਾਂ ਦੀ ਕੋਈ ਚੀਜ਼ ਨਹੀਂ। ਉਹਦੇ ਵਾਸਤੇ ਸਾਡੀ ਲਗਨ, ਭਾਵਨਾ, ਦ੍ਰਿੜ ਇਰਾਦਾ ਚਾਹੀਦਾ ਤੇ ਉਹਦੇ ਪਿੱਛੇ ਮਿਹਨਤ ਚਾਹੀਦੀ ਹੈ। ਸੋ ਇਸ ਵਾਸਤੇ ਅਸੀਂ ਜਾਗਰੂਕ ਕਰਕੇ ਪੂਰੀ ਅਸੀਂ ਆਪਣੇ ਇਲਾਕੇ ਨੂੰ ਇਹ ਮੁਹਿੰਮ ਨੂੰ ਚਲਾ ਕੇ ਲਾਮਬੰਦ ਕਰਨ ਦੇ ਲਈ ਵਚਨਬੱਧ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਾਨੂੰ ਵਧੀਆ ਨਤੀਜੇ ਨਿਕਲਣਗੇ, ਜਿਹਦੇ ਨਾਲ ਅਸੀਂ ਮਜ਼ਬੂਤੀ ਖੁਸ਼ਹਾਲੀ ਵੱਲ ਵਧਾਂਗੇ।